ਜਲੰਧਰ ਦੀਆਂ ਜ਼ਮੀਨੀ ਚੋਣਾਂ ਹੋ ਚੁੱਕੀਆਂ ਨੇ। ਉਮੀਦਵਾਰਾਂ ਦੀ ਕਿਸਮਤ ਹੈ ਜੋ ਕਿ E V M ਦੇ ਵਿੱਚ ਕੈਦ ਹੋ ਚੁੱਕੀ ਹੈ, ਜੋ ਕਿ ਕਿਸਮਤ ਖੁੱਲ੍ਹੇਗੀ ਹੁਣ ਤੇਰਾਂ ਜੁਲਾਈ ਨੂੰ। ਤੇਰਾਂ ਜੁਲਾਈ ਨੂੰ ਅ, ਦੇਖਣਾ ਹੋਵੇਗਾ ਕਿ ਕਿਹੜੇ ਉਮੀਦਵਾਰ ਦੀ ਕਿਸਮਤ ਖੁੱਲ੍ਹੇਗੀ। E V M ਮਸ਼ੀਨਾਂ ਦੇ ਜਦੋਂ ਖੁੱਲ੍ਹਣ ਤੋਂ ਬਾਅਦ ਵੋਟਾਂ ਦੀ ਗਿਣਤੀ ਕੀਤੀ ਜਾਵੇਗੀ ਤਾਂ ਜਲੰਧਰ ਪੱਛਮੀ ਦੀ ਸੀਟ ਤੋਂ ਕਿਹੜਾ ਉਮੀਦਵਾਰ ਹੈ, ਕਿਹੜੀ ਪਾਰਟੀ ਹੈ ਜੇਤੂ ਰਹੇਗੀ। ਸੋ ਨਤੀਜੇ ਤੇਰਾਂ ਜੁਲਾਈ ਨੂੰ ਆਉਣਗੇ। ਔਰ ਇਹ ਜੋ ਟੱਕਰ ਹੈ ਕਿਸ ਤਰ੍ਹਾਂ ਦੀ ਰਹੀ? ਟੱਕਰ ਬੇਹੱਦ ਖਾਸ ਰਹੀ। ਇਸ ਟੱਕਰ ਦੇ ਵਿੱਚ ਜੋ ਕਿ ਤ੍ਰਿਕੋਣੀ ਟੱਕਰ ਸੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ, ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਅਤੇ ਕਾਂਗਰਸ ਦੇ ਮਹਿਲਾ ਉਮੀਦਵਾਰ ਅ, ਜੋ ਕਿ ਸੁਰਿੰਦਰ ਕੌਰ, ਅ, ਜੋ ਇਹ ਤਿੰਨ ਮੁਕਾਬਲਾ, ਤਿੰਨੋਂ ਪਾਸਿਓਂ ਮੁਕਾਬਲਾ ਸੀ। ਤਿੰਨੋਂ ਕੈਂਡੀਡੇਟ ਨੇ ਸਾਬਕਾ ਮੇਅਰ ਰਹੇ ਨੇ ਕਾਂਗਰਸ ਦੇ ਉਮੀਦਵਾਰ, ਔਰ ਜੋ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਸਾਬਕਾ ਵਿਧਾਇਕ ਰਹੇ ਨੇ, ਔਰ ਜੋ ਅ, ਅ, ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਉਹ ਸਾਬਕਾ ਮੰਤਰੀ ਦੇ ਬੇਟੇ ਨੇ। ਸੋ ਇੱਕ ਤ੍ਰਿਕੋਣਾ ਮੁਕਾਬਲਾ ਵਾ। ਤਿੰਨੋਂ ਹੀ ਚਿਹਰੇ ਕਾਫੀ ਵੱਡੇ ਨੇ, ਕਾਫੀ ਅ, ਜੋ ਤਾਕਤਵਰ ਨੇ। ਤਿੰਨੋਂ ਪਾਰਟੀਆਂ ਨੇ ਆਪਣਾ ਪੂਰਾ ਜ਼ੋਰ ਲਾ ਦਿੱਤਾ ਇਹਨਾਂ ਇਲੈਕਸ਼ਨਾਂ ਨੂੰ ਜਿੱਤਣ ਦੇ ਲਈ। ਸੋ ਅ, ਕੁੱਲ ਮਿਲਾ ਕੇ ਜੋ ਇਲੈਕਸ਼ਨਸ ਨੇ ਇੱਕ ਦੋ ਅ, ਚ- ਜੋ ਛੋਟੀਆਂ ਮੋਟੀਆਂ ਘਟਨਾਵਾਂ ਤੋਂ ਇਲਾਵਾ ਕਾਫੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਹੋਏ ਨੇ, ਅ, ਪਾਰਦਰਸ਼ੀ ਤਰੀਕੇ ਦੇ ਨਾਲ ਇਲੈਕਸ਼ਨ ਹੋਏ ਨੇ। ਇਹਨਾਂ ਇਲੈਕਸ਼ਨਾਂ ਦੇ ਦੌਰਾਨ ਸ਼ੀਤਲ ਅੰਗੁਰਾਲ ਦਾ ਅ, ਜੋ ਇੱਕ ਬਿਆਨ ਹੈ ਕਾਫੀ ਚਰਚਾ ਦੇ ਵਿੱਚ ਰਿਹਾ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਔਰ ਅ, ਜੋ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਸੀ ਕਿ ਉਹਨਾਂ ਨੂੰ ਜਾਨ ਦਾ ਖਤਰਾ ਹੈ, ਉਹਨਾਂ ਦੇ ਵਰਕਰਜ਼ ਨੇ ਜੋ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਜਾ ਰਹੀ ਪਈ ਆ, ਹੋ ਸਕਦਾ ਹੈ ਕਿ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਸੋ ਇਸੇ ਨਾਲ ਅ, ਜੋ ਕਾਂਗਰਸ ਦੇ ਅ, ਪੰਜਾਬ ਪ੍ਰਧਾਨ ਉਹਨਾਂ ਨੇ ਵੀ ਕਮਿਸ਼ਨਰ ਦੇ ਨਾਲ, ਜਲੰਧਰ ਦੇ ਕਮਿਸ਼ਨਰ ਦੇ ਨਾਲ ਗੱਲਬਾਤ ਕੀਤੀ ਅਤੇ ਚੋਣਾਂ ਨੂੰ ਪਾਰਦਰਸ਼ੀ ਤਰੀਕੇ ਦੇ ਨਾਲ ਅ, ਕਰਵਾਉਣ ਦੇ ਲਈ ਅਤੇ ਸ਼ਾਂਤੀਪੂਰਵਕ ਢੰਗ ਨਾਲ ਕਰਵਾਉਣ ਦੇ ਲਈ ਗੱਲਬਾਤ ਕੀਤੀ ਅਤੇ ਅ, ਜੋ ਆਪਣਾ ਵੈ ਅ, ਜੋ ਪ੍ਰੈਸ ਕਾਨਫਰੰਸ ਦੇ ਵਿੱਚ ਆਪਣਾ ਪੱਖ ਸਾਂਝਾ ਕੀਤਾ ਲੋਕਾਂ ਦੇ ਪ੍ਰਤੀ ਕਿ ਅ, ਜੋ ਇਲੈਕਸ਼ਨਸ ਨੇ ਪਾਰਦਰਸ਼ੀ ਤਰੀਕੇ ਦੇ ਨਾਲ ਹੋ ਰਹੀ ਨੇ ਔਰ ਉਹ ਅ, ਜੇਕਰ ਕੋਈ ਧਾਂਦਲੀ ਹੁੰਦੀ ਹੈ ਤਾਂ ਉਸ ਦੇ ਲਈ ਜ਼ਰੂਰ ਖੜ੍ਹੇ ਰਹਿਣਗੇ। ਸੋ ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਭਾਜਪਾ ਦੇ ਜੋ ਵਰਕਰਸ ਨੇ ਉਹਨਾਂ ਨੇ ਕੁਝ ਅਜਿਹੇ ਬੰਦੇ ਵੀ ਫੜੇ ਸੀ ਜਿਨ੍ਹਾਂ ਦਾ ਅ, ਜਿਨ੍ਹਾਂ ਦੇ ਕੋਲੋਂ ਕੁਝ ਐਸੀ ਸੂਚੀਆਂ ਬਰਾਮਦ ਹੋਈਆਂ ਸੀ ਜਿਸ ਦੇ ਵਿੱਚ ਲੋਕਾਂ ਦੇ ਨਾਮ ਅਤੇ ਦੋ ਦੋ ਹਜ਼ਾਰ ਰੁਪਏ ਦੇ ਅ, ਜੋ ਦੇਣ ਦੀ ਗੱਲਾਂ ਨੇ ਕਹੀਆਂ ਗਈਆਂ ਸੀ। ਸੋ ਇਹਨਾਂ ਘਟਨਾਵਾਂ ਦੇ ਬਾਵਜੂਦ, ਅਜਿਹੀਆਂ ਗੱਲਾਂ ਦੇ ਬਾਵਜੂਦ ਜੋ ਚੋਣਾਂ ਨੇ ਸ਼ਾਂਤੀਪੂਰਵਕ ਢੰਗ ਦੇ ਨਾਲ ਹੋ ਗਈਆਂ। ਲਗਭਗ ਪਚਵੰਜਾ ਫੀਸਦੀ ਲੋਕਾਂ ਨੇ ਆਪਣਾ ਮਤ ਦਾ ਦਾਨ ਦਿੱਤਾ, ਯਾਨੀ ਕਿ ਆਪਣੇ ਹੱਕਾਂ ਦਾ ਅ, ਜੋ ਪ੍ਰਯੋਗ ਕੀਤਾ, ਹੱਕਾਂ ਦੀ ਵਰਤੋਂ ਕੀਤੀ ਹੈ ਔਰ ਪਚਵੰਜਾ ਫੀਸਦੀ ਲੋਕਾਂ ਨੇ ਅ, ਜੋ ਕਿਸਮਤ ਹੈ ਉਮੀਦਵਾਰ, ਜੇਤੂ ਉਮੀਦਵਾਰ ਦੀ ਕਿਸਮਤ ਹੈ, ਉਹ E V M ਦੇ ਵਿੱਚ ਬੰਦ ਕਰ ਦਿੱਤੀ ਹੈ। ਹੁਣ ਨਤੀਜੇ ਨੇ ਜੋ ਨਤੀਜੇ ਤੇਰਾਂ ਜੁਲਾਈ ਨੂੰ ਸਾਹਮਣੇ ਆਉਣਗੇ, ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਦਾ ਉਮੀਦਵਾਰ ਹੈ ਜੋ ਲੋਕਾਂ ਨੇ ਜਿਸ ਨੂੰ ਜਿਤਾਇਆ ਵੈ, ਜੋ ਲੋਕਾਂ ਦੀ ਕਸੌਟੀ ਦੇ ਉੱਤੇ ਖਰਾ ਉਤਰਿਆ ਵੈ। ਜੇ ਗੱਲ ਕਰੀਏ ਜਲੰਧਰ ਪੱਛਮੀ ਸੀਟ ਦੀ ਤਾਂ ਜਲੰਧਰ ਪੱਛਮੀ ਸੀਟ ਕਾਫੀ ਇੱਕ ਅਜਿਹੀ ਸੀਟ ਹੈ ਜਿਸ ਦੇ ਵਿੱਚ ਹਰ ਵਾਰ ਪਾਰਟੀ ਬਦਲ ਕੇ ਜੇਤੂ ਹੈ। ਦੋ ਹਜ਼ਾਰ ਬਾਰਾਂ ਦੇ ਵਿੱਚ ਕਾਂਗਰਸ ਔਰ ਦੋ ਹਜ਼ਾਰ ਅ, ਜੋ ਅ, ਸਤਾਰਾਂ ਦੇ ਵਿੱਚ ਇੱਕ ਅਲੱਗ ਉਮੀਦਵਾਰ, ਉਸ ਤੋਂ ਬਾਅਦ ਜੋ ਹੁਣ ਦੋ ਹਜ਼ਾਰ ਅ, ਜੋ ਬਾਈ ਦੇ ਇਲੈਕਸ਼ਨ ਸੀ, ਉਸ ਦੇ ਵਿੱਚ ਸ਼ੀਤਲ ਅੰਗੁਰਾਲ ਜੋ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਕਰਾਰ ਹੋਈ ਸੀ। ਸੋ ਇਸ ਤੋਂ ਇਲਾਵਾ ਅ, ਦੋ ਹਜ਼ਾਰ ਅ, ਜੋ ਹੁਣ ਬਾਈ ਇਲੈਕਸ਼ਨ ਹੋ ਰਹੇ ਪਏ ਨੇ ਚੌਵੀ ਦੇ ਵਿੱਚ, ਇਸ ਦੇ ਵਿੱਚ ਕਿਹੜੀ ਪਾਰਟੀ ਹੈ ਜੋ ਜੇਤੂ ਹੋਵੇਗੀ? ਆਮ ਆਦਮੀ ਪਾਰਟੀ ਦੇ ਉਮੀਦਵਾਰ ਕੀ ਜਿੱਤਣਗੇ ਜਾਂ ਫਿਰ ਭਾਰਤੀ ਜਨਤਾ ਪਾਰਟੀ ਦੇ ਸ਼ੀਤਲ ਅੰਗੁਰਾਲ, ਜੋ ਕਿ ਇੱਥੋਂ ਦੀ ਆਲਰੇਡੀ ਇੱਕ ਸਾਬਕਾ ਵਿਧਾਇਕ ਸੀ, ਅਸਤੀਫੇ ਤੋਂ ਬਾਅਦ ਉਹ ਦੁਬਾਰਾ ਇਲੈਕਸ਼ਨ ਲੜ ਰਹੇ ਨੇ ਉਸੇ ਸੀਟ ਤੋਂ। ਅ, ਸੋ ਕਾਫੀ ਕੁਝ ਦੇਖਣ ਲਾਇਕ ਹੋਵੇਗਾ ਕਿ ਇਹ ਇਲੈਕਸ਼ਨਸ ਕਿਸ ਤਰ੍ਹਾਂ ਦੇ ਹੋਣਗੇ, ਕੌਣ ਇਹਨਾਂ ਇਲੈਕਸ਼ਨਾਂ ਦੇ ਵਿੱਚ ਜੇਤੂ ਹੋਵੇਗਾ, ਕਿਉਂਕਿ ਕਿਸਮਤ ਹੈ ਜੋ ਈਵੀਐਮ ਮਸ਼ੀਨਾਂ ਦੇ ਵਿੱਚ ਬੰਦ ਹੋ ਚੁੱਕੀ ਹੈ।